ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਖੀਰਲੀ ਲੜਾਈ ਸੀ। 1715 ਈਸਵੀ ਨੂੰ 8 ਮਹੀਨੇ ਦੇ ਘੇਰਾਬੰਦੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਸ ਸਥਾਨ ਤੋਂ ਗ੍ਰਿਫਤਾਰ ਕਰਕੇ ਜਲੂਸ ਦੇ ਰੂਪ ਵਿੱਚ ਲੋਹੇ ਦੇ ਪਿੰਜਰੇ 'ਚ ਬਿਠਾਲ ਕੇ, ਹਾਥੀ ਤੇ ਬਿਠਾਲ ਕੇ, ਉਸ ਤੋਂ ਬਾਅਦ ਲਾਹੌਰ ਵਾਇਆ ਦਿੱਲੀ ਜਾ ਕੇ ਬੰਦਾ ਸਿੰਘ ਬਹਾਦਰ ਦੀ ਜਿਹੜੀ ਆ ਉਹ ਸ਼ਹੀਦੀ ਹੁੰਦੀ ਹੈ। ਬਾਹਰ ਅਬਦੁਲ ਸਮਦ ਖਾਨ ਦੀਆਂ ਲੱਖਾਂ ਦੀ ਤਾਦਾਦ 'ਚ ਫੌਜ, ਇੰਨੀ ਕੁ ਫੌਜ ਆ ਗਈ ਕਿ ਕਹਿੰਦੇ ਵੀ ਮੁਗਲਾਂ ਦਾ ਇੰਨਾ ਕੁ ਰਸ਼ ਸੀ ਬਾਹਰ ਵੀ ਮੁਗਲਾਂ ਦੇ ਘੋੜਿਆਂ ਦੇ ਖਾਣ ਵਾਸਤੇ ਘਾਹ ਵੀ ਇਲਾਕੇ ਦਾ ਮੁੱਕ ਗਿਆ ਸੀ। ਫਰੁਖਸ਼ੀਰ ਬਾਦਸ਼ਾਹ ਵੱਲੋਂ ਹੁਕਮ ਲਾਇਆ ਗਿਆ ਕਿ ਫਰੁਖਸ਼ੀਰ ਬਾਦਸ਼ਾਹ ਦਾ ਹੁਕਮ ਹੈ ਕਿ ਤੂੰ ਆਪਣੇ ਬੱਚੇ ਦਾ ਆਪ ਕਤਲ ਕਰੇਂਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਫਰੁਖਸ਼ੀਰ, ਇਹ ਤੇ ਮੇਰਾ ਬੱਚਾ ਹੈ, ਜੇ ਤੇਰਾ ਬੱਚਾ ਵੀ ਹੁੰਦਾ ਤੇ ਆਪਾਂ ਉਹਦਾ ਕਤਲ ਨਹੀਂ ਸੀ ਕਰਨਾ। ਉਹਨੇ ਧੁੰਨੀ ਤੋਂ ਲੈ ਕੇ ਧੌਣ ਤੱਕ ਚੀਰ ਕੇ ਬੰਦਾ ਸਿੰਘ ਬਹਾਦਰ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ ਨੂੰ ਚੀਰ ਕੇ ਬੰਦਾ ਸਿੰਘ ਬਹਾਦਰ ਜੀ ਦੇ ਜਿਹੜਾ ਉਹਨਾਂ ਦਾ ਦਿਲ ਧੜਕਦਾ ਸੀ, ਉਹ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ 'ਚ ਤੁੰਨਿਆ ਗਿਆ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਦੁਨੀਆ ਦੇ ਅੰਦਰ ਇੱਕ ਸਿੱਖ ਇਤਿਹਾਸ ਅਜਿਹਾ ਹੈ ਜਿਸ ਦੀ ਨੀਂਹ ਜਿਹੜੀ ਕੁਰਬਾਨੀਆਂ ਤੇ ਰੱਖੀ ਗਈ ਹੈ। ਜੇਕਰ ਸਿੱਖ ਇਤਿਹਾਸ ਨੂੰ ਸਟੱਡੀ ਕਰੀਏ, ਇਹਦਾ ਇਤਿਹਾਸ ਦੱਸਦਾ ਹੈ ਕਿ ਇੱਥੇ ਅਣਗਿਣਤ ਕੁਰਬਾਨੀਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਸਭ ਤੋਂ ਲਾਸਾਨੀ ਕੁਰਬਾਨੀ ਦੀ ਗੱਲ ਕਰੀਏ ਤਾਂ ਦਸਵੇਂ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਪੂਰੇ ਪਰਿਵਾਰ ਦੀ ਜੋ ਕੁਰਬਾਨੀ ਹੈ, ਉਹ ਲਾਸਾਨੀ ਕੁਰਬਾਨੀ ਗਿਣੀ ਗਈ ਹੈ। ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਗੜ੍ਹੀ ਗੁਰਦਾਸ ਨੰਗਲ। ਤੁਹਾਨੂੰ ਦੱਸ ਦਈਏ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਇਹ ਗੁਰਦੁਆਰਾ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਗੁਰਦਾਸ ਨੰਗਲ ਪਿੰਡ ਵਿੱਚ ਸਥਿਤ ਹੈ। ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਇਸ ਗੁਰਦੁਆਰੇ ਦਾ ਬੜਾ ਮਾਣ ਮੱਤਾ ਇਤਿਹਾਸ ਹੈ। ਜਦੋਂ ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਸ਼ਹੀਦ ਕੀਤੇ ਜਾਂਦੇ ਹਨ ਤਾਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ ਤਿਆਰ ਹੁੰਦੇ ਹਨ। ਕਈ ਸੂਬਿਆਂ ਤੇ ਉਹਨਾਂ ਵੱਲੋਂ ਕਬਜ਼ਾ ਕੀਤਾ ਜਾਂਦਾ ਹੈ, ਮੁਗਲ ਫੌਜਾਂ ਨੂੰ ਹਰਾਇਆ ਜਾਂਦਾ ਹੈ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਸਿੰਘਾਂ ਨੂੰ ਇਸ ਗੜ੍ਹੀ ਦੇ ਅੰਦਰ ਮੁਗਲ ਫੌਜਾਂ ਵੱਲੋਂ ਘੇਰਾ ਪਾਇਆ ਜਾਂਦਾ ਹੈ ਅਤੇ ਲਗਾਤਾਰ 8 ਮਹੀਨੇ ਇਹ ਘੇਰਾਬੰਦੀ ਜਾਰੀ ਰਹਿੰਦੀ ਹੈ। ਜਦੋਂ ਇਸ ਗੜ੍ਹੀ ਦੇ ਅੰਦਰ ਸਿੰਘਾਂ ਦੇ ਕੋਲ ਖਾਣ ਪੀਣ ਦੀ ਰਸਦ ਅਤੇ ਹੋਰ ਸਮਾਨ ਬਿਲਕੁਲ ਮੁੱਕ ਜਾਂਦਾ ਹੈ, ਉਸ ਤੋਂ ਬਾਅਦ ਮੁਗਲ ਫੌਜਾਂ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਲਾਹੌਰ ਦੇ ਰਸਤੇ ਦਿੱਲੀ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਪੁੱਤਰ ਦਾ ਜੋ ਕਲੇਜਾ ਹੈ ਉਹਨਾਂ ਦੇ ਮੂੰਹ ਵਿੱਚ ਪਾਇਆ ਜਾਂਦਾ ਹੈ। ਆਓ ਇਸ ਸੰਬੰਧੀ ਸਿੰਘ ਸਾਹਿਬ ਵੱਲੋਂ ਸੰਪੂਰਨ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ, ਕੋਈ ਤਸਵੀਰਾਂ ਸਾਂਝੀਆਂ ਕਰਦੇ ਹਾਂ। ਵੇਖਦੇ ਰਹੋ ਚੈਨਲ The RN News।
ਭਾਈ ਓਂਕਾਰ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਧੰਨ ਅਮਰ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੈ। ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਖੀਰਲੀ ਲੜਾਈ ਸੀ। 1715 ਈਸਵੀ ਨੂੰ 8 ਮਹੀਨੇ ਦੇ ਘੇਰਾਬੰਦੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਸ ਸਥਾਨ ਤੋਂ ਗ੍ਰਿਫਤਾਰ ਕਰਕੇ ਜਲੂਸ ਦੇ ਰੂਪ ਵਿੱਚ ਲੋਹੇ ਦੇ ਪਿੰਜਰੇ 'ਚ ਬਿਠਾਲ ਕੇ, ਹਾਥੀ ਤੇ ਬਿਠਾਲ ਕੇ, ਉਸ ਤੋਂ ਬਾਅਦ ਲਾਹੌਰ ਵਾਇਆ ਦਿੱਲੀ ਜਾ ਕੇ ਬੰਦਾ ਸਿੰਘ ਬਹਾਦਰ ਦੀ ਜਿਹੜੀ ਆ ਉਹ ਸ਼ਹੀਦੀ ਹੁੰਦੀ ਹੈ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਮੁੱਠੀ ਭਰ ਅੰਦਰ ਸਿੰਘ ਸੀ। ਗੜ੍ਹੀ ਚਮਕੌਰ ਵਾਲਾ ਹੀ ਸਾਕਾ ਜਿਹੜਾ ਸਿੰਘਾਂ ਨੇ 1715 ਈਸਵੀ ਨੂੰ ਦੁਹਰਾਇਆ ਹੈ। ਬਾਹਰ ਅਬਦੁਲ ਸਮਦ ਖਾਨ ਦੀਆਂ ਲੱਖਾਂ ਦੀ ਤਾਦਾਦ 'ਚ ਫੌਜ, ਇੰਨੀ ਕੁ ਫੌਜ ਆ ਗਈ ਕਿ ਕਹਿੰਦੇ ਵੀ ਮੁਗਲਾਂ ਦਾ ਇੰਨਾ ਕੁ ਰਸ਼ ਸੀ ਬਾਹਰ ਵੀ ਮੁਗਲਾਂ ਦੇ ਘੋੜਿਆਂ ਦੇ ਖਾਣ ਵਾਸਤੇ ਘਾਹ ਵੀ ਇਲਾਕੇ ਦਾ ਮੁੱਕ ਗਿਆ ਸੀ। ਤੇ ਇੱਥੇ ਜਦੋਂ ਬੰਦਾ ਸਿੰਘ ਬਹਾਦਰ ਜੀ ਆਏ, ਇਹ ਦੁਨੀ ਚੰਦ ਦੀ ਕੱਚੀ ਹਵੇਲੀ ਸੀ, ਗੜ੍ਹੀ ਸੀ, ਜਿਹਨੂੰ ਬੰਦਾ ਸਿੰਘ ਬਹਾਦਰ ਜੀ ਨੇ ਆਪਣਾ ਟਿਕਾਣਾ ਬਣਾਇਆ। 3 ਮਹੀਨੇ ਦਾ ਰਾਸ਼ਨ ਮੌਜੂਦ ਸੀਗਾ। ਅਖੀਰਲੇ 5 ਮਹੀਨੇ ਇਤਿਹਾਸ ਲਿਖਿਆ ਮਿਲਦਾ ਹੈ, ਸਿੰਘਾਂ ਨੂੰ ਦਰੱਖਤਾਂ ਦੀਆਂ ਟਾਹਣੀਆਂ, ਪੱਤੇ ਖਾ ਕੇ ਗੁਜ਼ਾਰਾ ਕਰਨਾ ਪਿਆ। ਇੱਥੋਂ ਤੱਕ ਵੀ ਇਤਿਹਾਸ ਮਿਲਦਾ ਹੈ ਕਿ ਸਿੰਘਾਂ ਨੇ ਆਪਣੇ ਪੱਟਾਂ ਦਾ ਮਾਸ ਵੀ ਕੱਢ ਕੇ ਇੱਕ ਦੂਜੇ ਦੇ ਮੂੰਹ ਵਿੱਚ ਪਾਇਆ ਵੀ ਤੂੰ ਕਿਸੇ ਤਰ੍ਹਾਂ ਜਿਉਂਦਾ ਰਹੋ। ਕੌਮ ਦੇ ਪਹਿਲੇ ਬਾਦਸ਼ਾਹ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ ਇਸ ਧਰਤੀ ਤੇ, ਔਰ ਮੁਗਲ ਖੌਫ ਖਾਂਦੇ ਸੀ। ਉਹ ਇਸ ਕਰਕੇ ਜਲੂਸ ਇਸੇ ਤਰ੍ਹਾਂ ਬਣਾਇਆ ਗਿਆ ਕਿ ਮੁਗਲ ਜਿਹੜੇ ਸੀ ਉਹ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੋਂ ਡਰਦੇ ਸੀ ਤੇ ਉਹਨਾਂ ਉਹਨਾਂ ਇਲਾਕਿਆਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫੇਰਿਆ ਗਿਆ। ਪਹਿਲਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਿਹੜੇ ਨਾਲ ਜਰਨੈਲ ਸੀ ਬਾਜ ਸਿੰਘ ਵਰਗੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਦੀ ਵਾਰੀ ਆਈ, 3.75 ਸਾਲ ਦੀ ਉਮਰ ਬਾਬਾ ਅਜੇ ਸਿੰਘ ਜੀ ਦੀ। ਉਹਨਾਂ ਨੂੰ ਮਤਲਬ ਫਰੁਖਸ਼ੀਰ ਬਾਦਸ਼ਾਹ ਵੱਲੋਂ ਹੁਕਮ ਲਾਇਆ ਗਿਆ ਕਿ ਫਰੁਖਸ਼ੀਰ ਬਾਦਸ਼ਾਹ ਦਾ ਹੁਕਮ ਹੈ ਕਿ ਤੂੰ ਆਪਣੇ ਬੱਚੇ ਦਾ ਆਪ ਕਤਲ ਕਰੇਂਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਫਰੁਖਸ਼ੀਰ, ਇਹ ਤੇ ਮੇਰਾ ਬੱਚਾ ਹੈ, ਜੇ ਤੇਰਾ ਬੱਚਾ ਵੀ ਹੁੰਦਾ ਤੇ ਆਪਾਂ ਉਹਦਾ ਕਤਲ ਨਹੀਂ ਸੀ ਕਰਨਾ, ਕਿਉਂਕਿ ਖਾਲਸਾ ਜਿਹੜਾ ਹੈ ਉਹ ਬੱਚੇ ਨਿਹੱਥੇ ਤੇ ਔਰਤ ਤੇ ਵਾਰ ਨਹੀਂ ਕਰਦਾ। ਫਰੁਖਸ਼ੀਰ ਨੇ ਹੁਕਮ ਲਾਇਆ, ਕਾਜ਼ੀ ਨੇ ਫਤਵਾ ਸੁਣਾਇਆ, ਜਲਾਦ ਨੇ ਧੁੰਨੀ ਤੋਂ ਲੈ ਕੇ ਧੌਣ ਤੱਕ ਚੀਰ ਕੇ ਬੰਦਾ ਸਿੰਘ ਬਹਾਦਰ ਜੀ ਦੇ ਲਖਤੇ ਜਿਗਰ ਬਾਬਾ ਅਜੇ ਸਿੰਘ ਨੂੰ ਚੀਰ ਕੇ ਬੰਦਾ ਸਿੰਘ ਬਹਾਦਰ ਜੀ ਦੇ ਜਿਹੜਾ ਉਹਨਾਂ ਦਾ ਦਿਲ ਧੜਕਦਾ ਸੀ, ਉਹ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ 'ਚ ਤੁੰਨਿਆ ਗਿਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ। ਦੋਵੇਂ ਬਾਹਾਂ ਕੱਢ ਦਿੱਤੀਆਂ ਜਾਂਦੀਆਂ ਬੰਦਾ ਸਿੰਘ ਬਹਾਦਰ ਜੀ ਦੀਆਂ, ਦੋਵੇਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ, ਦੋਵੇਂ ਲੱਤਾਂ ਕੱਢ ਦਿੱਤੀਆਂ ਜਾਂਦੀਆਂ ਬੰਦਾ ਸਿੰਘ ਬਹਾਦਰ ਜੀ ਦੀਆਂ। ਰਹਿੰਦੇ ਸਰੀਰ ਨੂੰ ਮਤਲਬ ਕਈ ਦਿਨ ਉਹ ਮਾਸ ਮੁਗਲ ਜਿਹੜਾ ਉਹ ਬੰਦਾ ਸਿੰਘ ਬਹਾਦਰ ਜੀ ਦਾ ਨੋਚਦੇ ਰਹੇ। ਫਿਰ ਅਖੀਰ ਵਿੱਚ ਰਹਿੰਦੇ ਸਰੀਰ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬੰਦ ਬੰਦ ਕੱਟ ਕੇ ਉਹਨਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ। ਬੰਦਾ ਸਿੰਘ ਬਹਾਦਰ ਜੀ ਇਸ ਗੜ੍ਹੀ ਵਿੱਚ ਆਏ, ਰਾਸ਼ਨ ਪਾਣੀ ਦੀ ਕਮੀ ਹੋ ਗਈ, ਸਰੀਰ ਜਿਹੜੇ ਸੀ ਸਿੱਖਾਂ ਦੇ ਪਿੰਜਰ ਹੋ ਗਏ। ਬਾਬਾ ਵਿਨੋਦ ਸਿੰਘ ਜੀ ਕਹਿਣ ਲੱਗੇ, ਬੰਦਾ ਸਿੰਘ ਬਹਾਦਰ ਜੀ, ਆਪਾਂ ਚਲੇ ਜਾਈਏ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ ਵੀ ਹੁਣ ਜਿਨ੍ਹਾਂ ਦੇ ਕਰਕੇ ਮੈਂ ਕੌਮ ਦਾ ਬਾਦਸ਼ਾਹ ਬਣਿਆ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਸਿੱਕਾ ਚਲਾਇਆ, ਜਿਨ੍ਹਾਂ ਜਰਨੈਲਾਂ ਨੇ ਮੇਰਾ ਇੰਨਾ ਸਾਥ ਦਿੱਤਾ, ਤੇ ਇਹਨਾਂ ਨੂੰ ਮੈਂ ਇਸ ਹਾਲਾਤ ਵਿੱਚ ਛੱਡ ਕੇ ਨਹੀਂ ਜਾ ਸਕਦਾ। ਫਿਰ ਬਾਬਾ ਵਿਨੋਦ ਸਿੰਘ ਜੀ ਵਿੱਚੋਂ ਚਲੇ ਵੀ ਗਏ। 9 ਅਪ੍ਰੈਲ ਨੂੰ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੀਆਂ ਸਿੰਘ ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਪਹੁੰਚਦੇ ਨੇ। ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ। ਗੁਰੂ ਕੀਆਂ ਇਲਾਕੇ ਦੀਆਂ ਸੰਗਤਾਂ ਹਰ ਐਤਵਾਰ ਨੂੰ ਇਸ ਸਥਾਨ ਤੇ ਸਮਾਗਮ ਚੱਲਦੇ ਨੇ। ਇਹਨਾਂ ਗੁਰਮਤਿ ਸਮਾਗਮਾਂ ਵਿੱਚ ਇਲਾਕੇ ਦੀਆਂ ਸੰਗਤਾਂ ਪਹੁੰਚਦੀਆਂ ਨੇ ਔਰ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਅਕਤੂਬਰ ਮਹੀਨੇ ਹਰ ਸਾਲ ਬੜੀ ਸ਼ਰਧਾ ਸਤਿਕਾਰ ਦੇ ਨਾਲ ਇਸ ਸਥਾਨ ਤੇ ਭਾਰੀ ਜੋੜ ਮੇਲਾ ਕਰਵਾਇਆ ਜਾਂਦਾ ਹੈ।